ਸੱਜਣੋ, ਸੀਜ਼ਨ ਇੱਕ ਮਹੀਨੇ ਬਾਅਦ ਆਉਣ ਵਾਲਾ ਹੈ। ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਅਸੀਂ ਤਲਵੰਡੀ ਸਾਬੋ ਟਰੈਕਟਰ ਮੇਲੇ ਤੋਂ। ਬਹੁਤ ਵਧੀਆ ਅੱਜ ਦੀ ਮੰਡੀ ਰਹੀ ਹੈ, ਵਾਧੂ ਸੌਦੇ ਹੋਏ ਆ ਮੰਡੀ 'ਚ। ਜੇ ਕਿਸੇ ਭਰਾ ਨੇ ਹੁਣ ਟਰੈਕਟਰ ਲੈਣਾ ਤਾਂ ਮੌਕਾ ਵੇਲ ਹੈਗੀ ਆ, ਆ ਕੇ ਟਰੈਕਟਰ ਟਰਾਲੀਆਂ ਤੁਸੀਂ ਖਰੀਦ ਸਕਦੇ ਹੋ ਤਲਵੰਡੀ ਸਾਬੋ ਟਰੈਕਟਰ ਮੇਲੇ ਤੇ। ਆਹ ਦੇਖੋ ਟਰਾਲੀਆਂ ਖੜੀਆਂ ਜੀ, ਬਾਈ ਨਾਲ ਆਪਾਂ ਸੰਪਰਕ ਕਰਾਵਾਂਗੇ ਤੇ ਅਖੀਰ ਚ ਨਾਲੇ ਦੇਵਾਂਗੇ ਤੁਹਾਡਾ ਉਹਨਾਂ ਦਾ ਫੋਨ ਨੰਬਰ। ਆਹ ਗਿਆਰਾਂ ਛੇ ਦੀ ਟਰਾਲੀ ਆ, ਬਾਈ ਕਹਿੰਦੇ ਪੰਦਰਾਂ ਤੋਂ ਅਠਾਰਾਂ ਕੁਇੰਟਲ weight ਹੈਗਾ। ਇਹ ਕਹਿਣ ਦੀ ਇਹਨਾਂ ਨਾਲ ਗੱਲ ਕਰ ਲਿਓ। ਜਾਲੀ ਜੂਲੀ ਸਾਰਾ ਕੁਝ ਨਾਲ ਦਿੰਦੇ ਆ ਟਰੈਕਟਰ ਦੇ। ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਇੱਕ ਲੱਖ ਅਠੱਤੀ ਹਜ਼ਾਰ। ਟਾਇਰ ਟੂਰ ਕੜਿਆਂ ਵਾਲੇ ਪਾਏ ਹੋਏ ਆ। ਟਰੈਕਟਰ ਪੂਰਾ, ਟਰਾਲੀ ਪੂਰੀ ਵਧੀਆ। ਦੇਖੋ ਬਣਾਵਟ ਬਨੂਵਟ ਬਹੁਤ ਸੋਹਣੀ ਹੈ, ਮੈਂ ਸਰਖਾਨੇ ਵਾਲੇ ਸਰਪੰਚਾਂ ਦੀ ਬਣੀ ਹੋਈ ਟਰਾਲੀ ਹੈ। ਉਸ ਤੋਂ ਬਾਅਦ ਆਹ ਵੀ ਗਿਆਰਾਂ ਛੇ ਦੀ ਟਰਾਲੀ ਹੈਗੀ, ਰਿਮ ਰੁਮ ਇਹਨਾਂ ਦੇ ਵੀ ਕੜਿਆਂ ਵਾਲੇ ਆ, ਪੂਰੀ ਵਧੀਆ ਟਰਾਲੀ ਹੈਗੀ। ਕਿਸੇ ਭਰਾ ਨੂੰ ਚਾਹੀਦਾ ਹੋਵੇ ਬਾਈ, ਸਪੈਸ਼ਲ ਟਰਾਲੀਆਂ ਦਾ ਕੰਮ ਹੈ ਬਾਈ ਹੋਰਾਂ ਦਾ। ਪਿੰਡ ਆ ਬਾਈ ਹੋਰਾਂ ਦਾ ਸੰਦੋਹਾ। ਇੱਕ ਲੱਖ ਤੇ ਅਠੱਤੀ ਹਜ਼ਾਰ ਹੀ ਇਹਦੀ ਡਿਮਾਂਡ ਹੈ। ਮੱਛੀ ਗਾਟੇ 'ਚ ਟਰਾਲੀ ਆ, ਟਰਾਲੀ ਦੇਖ ਲਓ। ਬਾਕੀ ਤੁਸੀਂ ਇਹਦੇ ਬਾਰੇ ਜਾਣਕਾਰੀ ਇਹਨਾਂ ਨਾਲ ਤੁਸੀਂ ਫੋਨ ਕਰਕੇ ਹਾਸਲ ਕਰ ਸਕਦੇ ਹੋ। ਅੱਗੇ ਫੇਰ ਆ ਗਈ ਟਰਾਲੀ, ਇਹਨਾਂ ਦਾ ਵੀ ਸਾਰਿਆਂ ਦਾ ਗਿਆਰਾਂ ਛੇ ਆ। ਉੱਤੇ ਜਾਲੀ ਵਾਲੀ ਜਿਹੜੀ ਟੋਪੀ ਆ, ਉਹ ਵੀ ਇਹਦੇ ਟਰਾਲੀ ਦੇ ਵਿੱਚ ਪਈ ਆ। ਦੇਖੋ ਟੋਪੀ ਹੈਗੀ ਜਾਲੀ ਵਾਲੀ। ਇਹਨਾਂ ਸਾਰਿਆਂ ਨਾਲ ਸੰਬੰਧੀ ਤੁਸੀਂ ਗੱਲ ਕਰ ਲਿਓ, ਆਪਾਂ ਨੰਬਰ ਦੇਵਾਂਗੇ ਜਥੇਦਾਰ ਦਾ। ਇਹਦਾ ਟਰਾਲੀ ਦਾ ਮੁੱਲ ਮੰਗਦੇ ਇਹ ਇੱਕ ਲੱਖ ਤੇ ਚਾਲੀ ਹਜ਼ਾਰ, ਕੋਈ ਇਹਨਾਂ ਦਾ ਫਰਕ ਪੈ ਜਾਂਦਾ ਹੋਊਗਾ ਮਾੜਾ ਮੋਟਾ। ਇਹ ਇੱਕ ਪੰਤਾਲੀ ਦੀ ਹੈ, ਐਮ ਸੀ ਦੀ ਚਾਸੀ ਹੈ, ਕਹਿੰਦੇ ਐਮ ਸੀ ਦੀ ਚਾਸੀ ਹੈ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਇਹ ਟੋਪੀ ਸਮੇਤ ਹੈ, ਟੋਪੀ ਹੈਗੀ ਹੈ ਉੱਤੇ, ਜਿਵੇਂ ਤੂੜੀ ਵਾਲੀ ਟਰਾਲੀ ਕਿਸੇ ਨੂੰ ਚਾਹੀਦੀ ਹੋਵੇ। ਜੇ ਕਿਸੇ ਭਰਾ ਨੇ ਕੋਈ ਕਿਰਾਏ ਤੇ ਵੀ ਟਰਾਲੀਆਂ ਲੈਣੀਆਂ ਹੋਣ ਤਾਂ ਬਾਈ ਕਹਿੰਦੇ ਸੀ ਕਿਰਾਏ ਤੇ ਵੀ ਟਰਾਲੀਆਂ ਦੇ ਦਿੰਦੇ ਆ। ਇੱਕ ਆਹ ਖੜੀ ਆ ਗਿਆਰਾਂ ਛੇ ਦੀ, ਆਹ ਦੇਖੋ ਬਹਾਦਰ ਪੇਂਟਰ ਸੰਦੋਹੇ ਵਾਲਾ ਜਿਹੜਾ ਬਹਾਦਰ ਖਾਨ, ਉਹਦਾ ਰੰਗ ਕੀਤਾ ਹੋਇਆ। ਇੱਕ ਲੱਖ ਬਿਆਲੀ ਹਜ਼ਾਰ ਰੁਪਏ ਟਰਾਲੀ ਦੀ ਡਿਮਾਂਡ ਕਰਦੇ। ਟਾਟਾ ਦੀ ਚਾਦਰ ਲੱਗੀ ਹੋਈ ਹੈ, ਟਾਟਾ ਦੀ ਚਾਦਰ ਹੈ ਕਹਿੰਦੇ, ਤੁਸੀਂ ਆਪ ਹੀ ਦੇਖ ਲਓ। ਮੱਛੀ ਗਾਟੇ 'ਚ ਸਾਰੀਆਂ ਹੁੱਕਾਂ ਨੇ, ਚੰਗੀਆਂ ਟਰਾਲੀਆਂ, ਕੜੇ ਵਾਲੇ ਰਿਮ ਹੈ। ਇਹਨਾਂ ਸਪੈਸ਼ਲ ਟਰਾਲੀਆਂ ਦਾ ਕੰਮ ਹੈ, ਪੁਰਾਣੀਆਂ ਟਰਾਲੀਆਂ ਵੀ ਮਿਲ ਜਾਂਦੀਆਂ, ਨਵੀਆਂ ਟਰਾਲੀਆਂ ਵੀ। ਜੇ ਕਿਸੇ ਨੇ ਸੀਜ਼ਨ ਤੇ ਵੀ ਕਿਰਾਏ ਤੇ ਟਰਾਲੀ ਲੈਣੀ ਹੈ ਨਾ ਤੂੜੀ ਵਾਲੀ, ਤੇ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਕਰ ਲਿਓ। ਆਪਾਂ ਮਿਲਾਉਣੇ ਆ, ਨਾਲੇ ਇਹਨਾਂ ਦਾ ਐਡਰੈਸ ਦਿੰਦੇ ਆ ਤੁਹਾਨੂੰ ਤੇ ਨਾਲੇ ਕਰ ਲਿਓ ਇਹਨਾਂ ਨਾਲ ਗੱਲ ਜੀ। ਪੂਰੇ ਨਵੇਂ ਵਧੀਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜਥੇਦਾਰ ਜੀ?
ਠੀਕ ਹੈ ਜੀ, ਤੁਸੀਂ ਦੱਸੋ ਕਿਵੇਂ ਹੋ?
ਹੋਰ ਠੀਕ ਠਾਕ ਹੋ?
ਵਧੀਆ, ਚੜ੍ਹਦੀ ਕਲਾ।
ਸਰ ਇਹ ਕਿੰਨੀਆਂ ਆਪਣੇ ਕੋਲ ਟਰਾਲੀਆਂ ਹੁੰਦੀਆਂ, ਕੀ ਰੇਟ ਰੂਟ ਇਹਨਾਂ ਦੇ ਹੁੰਦੇ ਆ?
ਆਪਣੇ ਕੋਲ ਚਾਰ ਟਰਾਲੀਆਂ।
ਅੱਛਾ ਜੀ, ਪਹਿਲਾਂ ਇਹ ਦੱਸੋ ਵੀ ਕਿਰਾਏ ਤੇ ਲੈਣੀ ਹੋਵੇ ਕਿਸੇ ਨੇ ਟਰਾਲੀ, ਕਿਰਾਏ ਤੇ ਵੀ ਦੇ ਦੇਣਾ ਸੀਜ਼ਨ ਵਾਸਤੇ?
ਹਾਂ, ਕਿਰਾਏ ਤੇ ਕਿਰਾਏ ਤੇ ਵੀ ਦੇ ਦਿੰਦੇ ਹਾਂ ਸੀਜ਼ਨ ਵਾਸਤੇ।
ਕੀ ਰੇਟ ਚੱਲਦਾ ਜੀ?
ਵੀਹ ਹਜ਼ਾਰ ਰੁਪਇਆ ਲਵਾਂਗੇ। ਅੱਗੇ ਹਾਂ, ਅੱਗੇ ਅਠਾਰਾਂ ਉੱਨੀ ਚ ਉੱਨੀ ਚ ਗਈਆਂ ਨਾ।
ਵੀਹ ਹਜ਼ਾਰ ਰੁਪਇਆ ਕਿਰਾਏ ਦਾ। ਅੱਛਾ, ਹੁਣ ਵੀਹ ਹਜ਼ਾਰ ਰੁਪਇਆ ਮੌਕੇ ਤੇ ਮਾਨਤਾਨ ਕਰ ਦਿਓਗੇ?
ਹਾਂ, ਮੌਕੇ ਤੇ ਕੋਈ ਹੋ ਜੂ ਪੰਜ ਚਾਰ ਸੌ।
ਤੁਹਾਡਾ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸਤਵੰਜਾ।
ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸਤਵੰਜਾ, ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸਤਵੰਜਾ ਇਹਨਾਂ ਦਾ ਫੋਨ ਨੰਬਰ ਹੈ।
ਹਾਂ ਹਾਂ ਇਹ ਪੰਜਾਬ ਪੰਜਾਬ ਵਾਸਤੇ ਆ, ਐਮਪੀ ਊਪੀ ਵਾਸਤੇ ਦਾ ਰੇਟ ਵਾਲੇ ਨਾ।
ਅੱਛਾ, ਐਮਪੀ ਜੀ ਨਹੀਂ ਭੇਜਦੇ,
ਹਾਂ ਹਾਂ ਐਮਪੀ ਭੇਜਾਂਗੇ, ਵੱਧ ਵੱਧ ਰੇਟਾਂ ਤੇ ਭੇਜਾਂਗੇ।
ਕਿਰਾਏ ਤੇ ਹੈ।
ਹਾਂ, ਐਮਪੀ ਭੇਜਾਂਗੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਕਈ ਵਾਰੀ ਅਗਲਾ ਕਹਿੰਦਾ ਵੀ ਆਪਾਂ ਐਮਪੀ ਲਈਏ।
ਅਖੀਰ ਤੇ ਫੋਨ ਨੰਬਰ ਦੁਬਾਰਾ ਬੋਲ ਦਿਓ ਜਰਾ।
ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸਤਵੰਜਾ,
ਪਚਾਨਵੇਂ ਨੌ ਸੌ ਪੱਚੀ ਨੱਬੇ ਪੰਜ ਸਤਵੰਜਾ।
ਨੱਬੇ ਪੰਜ ਸਤਵੰਜਾ।
ਨਾਮ ਤੇ ਪਿੰਡ ਦਾ ਨਾਂ ਜੀ?
ਬਲਵੀਰ ਸਿੰਘ ਸਨ of Tota Singh, ਪਿੰਡ ਸੰਦੋਆ,
ਪਿੰਡ ਸੰਦੋਹਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਇੱਥੋਂ ਬਾਈ ਟਰਾਲੀਆਂ ਤੁਸੀਂ ਕਿਰਾਏ ਤੇ ਵੀ ਲਿਜਾ ਸਕਦੇ ਹੋ, ਮੁੱਲ ਨਵੀਆਂ ਪੁਰਾਣੀਆਂ ਵੀ ਲਿਜਾ ਸਕਦੇ ਹੋ। ਇਹਨਾਂ ਦਾ ਟਰਾਲੀਆਂ ਦਾ ਕੰਮ ਹੈ। ਜਲਦੀ ਜਲਦੀ ਵੀਡੀਓ 'ਚ ਇਹਨਾਂ ਨਾਲ ਸੰਪਰਕ ਕਰਕੇ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣ ਟਰਾਲੀ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਹਰਬਾਨੀ, ਸ਼ੁਕਰੀਆ ਜੀ।